ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਭਰਾ ਮੇਰੇ ਤਲਵੰਡੀ ਸਾਬੋ ਹੈਪੀ ਹੋਰਾਂ ਕੋਲੇ, ਤੇ ਬਾਈ ਕੋਲੇ ਪੂਰੇ ਘੈਂਟ ਘੈਂਟ ਟਰੈਕਟਰ ਹੈ, ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਸਿਰਾ ਟਰੈਕਟਰ ਹੀ ਆ ਬਾਈ ਕੋਲੇ। ਹੋਰ ਹੈਪੀ, ਕੀ ਹਾਲ ਹੈ?
ਵਧੀਆ ਬਾਈ, ਠੀਕ ਠਾਕ।
ਜਮਾ ਓਕੇ ਹੈ?
ਜਮਾ ਚੜ੍ਹਦੀ ਕਲਾ।
ਹੋਰ?
ਸੈੱਟ ਆਇਆ ਵਾਂ।
ਤੇ ਆ 60 ਬਾਰੇ ਦੱਸ ਸੋਨਾਲੀਕਾ।
ਇਹ ਆ ਗਿਆ ਭੁੱਲਰਾ 2015 ਮਾਡਲ।
2015 ਮਾਡਲ, MRF ਦੇ ਟਾਇਰ ਨਵੇਂ।
ਜਮਾ ਚਾਰੇ ਟਾਇਰ ਨਵੇਂ ਆ।
ਚਾਰੇ ਹੀ?
ਨਾਲ ਦੇ 45 ਪੈਸੇ ਲਾਏ ਆ, ਕੋਈ ਮੰਨੇ ਚਾਹੇ ਨਾ ਮੰਨੇ।
ਸਹੀ ਗੱਲ ਆ।
ਠੀਕ ਆ ਨਾ?
ਜਮਾ ਨਵੇਂ ਟਾਇਰ ਆ ਭਰਾ ਮੇਰੇ।
ਹਾਂ। ਤੇ ਟਰੈਕਟਰ ਵੀ ਇਹ ਮੰਡੀ 'ਚ ਟਾਵੇਂ ਪੀਸ ਹੀ ਹੁੰਦੇ ਆ।
ਸਹੀ ਗੱਲ ਆ।
ਤੇ ਲੰਮੀ ਸ਼ੋਅ 'ਚ ਡਿਮਾਂਡ ਬਹੁਤ ਹੈ ਇਹਨਾਂ ਟਰੈਕਟਰਾਂ ਦੀ। ਹਾਂ। ਕਿਉਂਕਿ ਬਾਈ ਸੁਪਰ ਸੀਡਰ ਦੇ ਸਭ ਤੋਂ ਵੱਧ ਕਾਮਯਾਬ ਟਰੈਕਟਰ ਆ, ਜਿਹੜੇ ਭਰਾਵਾਂ ਨੂੰ ਜਾਣਕਾਰੀ ਇਹਦੇ ਬਾਰੇ।
ਹਾਂ, ਜਹਾਜ਼ ਜਿੱਡਾ ਟਰੈਕਟਰ ਆ।
ਜਹਾਜ਼ ਵਰਗਾ ਟਰੈਕਟਰ ਆ, ਰਿਵਰਸ PTO ਆ ਗਿਆ।
ਅੱਛਾ ਜੀ।
15 ਮਾਡਲ, ਚਾਰੇ ਟਾਇਰ ਨਵੇਂ, ਡਬਲ ਡਿਸਟ੍ਰੀਬਿਊਟਰ।
Double distributor.
ਤੇ ਇੰਜਨ ਗੇਅਰ ਦਾ ਵੀ ਜਮਾ ਰੁਪਈਏ ਦਾ ਰੁਪਈਆ ਪਿਆ, ਘੰਟਾ 2 ਘੰਟੇ ਬਹਾ ਕੇ ਬੰਦਾ ਲੈ ਜੇ।
ਅੱਛਾ।
ਹਾਂ, ਇੰਨੀ ਗਾਰੰਟੀ ਹੈ ਟਰੈਕਟਰ
ਤੇ ਲੈ ਭਰਾ ਮੇਰੇ, ਬਾਈ ਕਹਿੰਦਾ ਭਾਵੇਂ ਵਾਹ ਕੇ ਲੈ ਜਾਓ ਯਾਰ।
ਹਾਂ।
ਤੇ ਗਾਰੰਟੀ ਹੈ ਕਹਿੰਦਾ ਮੇਰੀ, ਤੇ ਇੰਜਨ ਗੇਅਰ ਕੰਨੀ ਤਾਂ ਝਾਕਣ ਦੀ ਕਹਿੰਦਾ ਲੋੜ ਹੀ ਨਹੀਂ।
ਹਾਂ।
ਤੇ ਮਾਡਲ ਹੈਗਾ 2015।
ਤੇਲ ਬਦਲਣ ਦੀ ਲੋੜ ਵੀ ਨਹੀਂ, ਸਰਵਿਸ ਵੀ ਹੋਈ ਆ ਟਰੈਕਟਰ ਦੀ।
ਹਾਂ, ਬਾਈ ਕਹਿੰਦਾ ਸਰਵਿਸ ਵੀ ਹੋਈ ਆ, ਤੇਲ ਬਦਲਣ ਦੀ ਲੋੜ ਨਹੀਂ, ਫੁੱਲ ਜ਼ਿੰਮੇਵਾਰੀ ਆ।
ਹਾਂ
4,55,000 ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
ਹਾਂ, ਇਹ ਦੇ ਦਾਂਗੇ ਆਪਾਂ 4,35,000 ਰੁਪਏ ਦਾ।
4.35 ਦਾ।
ਹਾਂ, ਬਾਕੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਇਹ ਪੰਜਾਬ ਹੈ ਕਿ ਹਰਿਆਣਾ?
ਇਹ ਹਰਿਆਣਾ, NOC ਮਿਲ ਜੂ, ਲੋਨ ਕਰਾਉਣਾ ਲੋਨ ਵੀ ਕਰਵਾ ਦਾਂਗੇ।
ਠੀਕ ਹੈ। ਅੱਗੇ ਆ ਗਿਆ 35 ਵਾਲਾ।
ਹਾਂ, ਖਾ ਦੇ ਜਾ।
35 ਵਾਲਾ ਆ ਗਿਆ ਝੋਟਾ ਭਰਾ ਮੇਰੋ, ਪੂਰਾ ਸੋਹਣਾ ਟਰੈਕਟਰ ਹੈ ਵੀ। ਇਹ ਇੰਜਨ ਗੇਅਰ ਦਾ ਕਿਵੇਂ ਹੈ?
ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਬਾਹ ਕੇ ਚੈੱਕ ਕਰ ਲੈ ਕੋਈ ਵੀ ਟਰੈਕਟਰ ਆਪਣਾ।
ਵਾਹ ਕੇ ਚਲਾ ਕੇ ਲੈ ਜਾਓ।
ਹਾਂ
MRF ਦੇ ਟਾਇਰ ਆ ਮੂਹਰਲੇ, ਤੇ ਮਗਰਲੇ ਕਿਹੜੇ ਆ? ਗੁੱਡੀਅਰ ਦੇ।
ਹਾਂ, ਟਾਇਰ ਪਏ ਨੇ 50 ਪੈਸੇ ਟਰੈਕਟਰ ਦੇ।
ਮਗਰਲੇ ਹੈਗੇ ਗੁੱਡੀਅਰ ਦੇ, ਸਾਈਡ ਗੇਅਰ ਆ। ਹਾਂ, ਜੇ ਕਿਸੇ ਨੇ ਬੂਮ ਬਾਮ ਤੇ ਲਾਉਣ ਨੂੰ ਲਿਜਾਣਾ, ਜਮਾ ਨਜ਼ਾਰੇ ਦੇ ਦੂਗਾ ਹਨਾ, ਅੱਧਾ ਖਰਚਾ ਹੈ।
ਹਾਂ ਹਾਂ,
ਡਬਲ ਕਲੱਚ ਹੁੰਦਾ ਇਹ, ਸਿੰਗਲ ਕਲੱਚ ਆ ਇਹ।
ਇਹ ਸਿੰਗਲ ਆ ਗਿਆ।
ਤੇ HR ਹੈ ਵੀ,
ਹਾਂ, ਹਰਿਆਣਾ ਨੰਬਰ, ਹਰਿਆਣਾ
ਹਰਿਆਣਾ ਨੰਬਰ ਹੈ ਭਰਾ ਮੇਰੇ। ਤੇ ਮਾਡਲ ਹੈਗਾ 13,
2013 ਮਾਡਲ।
ਤੇ 2,75,000 ਡਿਮਾਂਡ, ਕਿੰਨੇ ਦਾ ਛੱਡਾਂਗੇ?
ਇਹ 2.5 ਲੱਖ ਰੁਪਏ ਦਾ ਦੇ ਦਾਂਗੇ, ਪੂਰੇ 2.5 ਦਾ ਦੇ ਦਾਂਗੇ।
ਪੂਰਾ 2.5 ਲੱਖ ਦਾ। ਠੀਕ ਹੈ। ਹੋਰ ਵੀ ਚੱਲ ਹੋਰ ਵੀ ਮਾਨਤਾਨ ਹੋ ਜੂਗਾ ਯਾਰ।
ਅੱਗੇ ਹੋਰ 35 ਆ, ਮਾਨਤਾਨ ਮੌਕੇ ਤੇ ਹੋ ਜਾਂਦਾ, ਬੰਦਾ ਲਵੇ ਲੱਗ ਜੇ ਸੌਦਾ।
ਤੇ ਅੱਗੇ ਫੇਰ 35 ਵਾਲਾ ਆ ਗਿਆ।
ਹਾਂ
ਲੈ ਭਰਾ ਮੇਰੇ, ਤੁਸੀਂ ਭਾਲਦੇ ਹੋ 35 ਵਾਲੇ, ਅੱਜ ਤੁਹਾਨੂੰ ਦੋ ਮਿਲ ਗਏ ਇਕੱਠੇ।
ਹਾਂ,
ਜਿਹੜਾ ਤੁਹਾਨੂੰ ਸੋਹਣਾ ਲੱਗਿਆ ਉਹੀ ਲੈ ਜਾਓ। ਆ ਵੀ ਪੂਰਾ ਸੋਹਣਾ ਟਰੈਕਟਰ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਇਹ ਵੀ, ਬਾਈ ਕਹਿੰਦਾ ਫੁੱਲ ਗਾਰੰਟੀ ਆ।
ਪੂਰੀ ਫੁੱਲ।
ਸਾਈਡ ਗੇਅਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਹਾਂ, ਇਹ ਵੀ ਹਰਿਆਣਾ, ਇਹ 2011 ਮਾਡਲ ਆ ਗਿਆ।
ਇਹ ਵੀ ਹਰਿਆਣਾ ਨੰਬਰ ਆ, ਹਰਿਆਣਾ ਨੰਬਰ ਆ, 2011 ਮਾਡਲ ਆ। ਤੇ ਇਹ ਤੇ ਲੋਨ ਤਾਂ ਨਹੀਂ ਹੋਣਾ ਨਾ?
ਇਹਨਾਂ ਤੇ ਨਹੀਂ ਹੋਣਾ।
ਹਾਂ, ਤੇ 2.65 ਰੱਖਿਆ ਜੀ,
ਇਹ ਦੇ ਦਾਂਗੇ ਆਪਾਂ 2,40,000 ਦਾ।
2,40,000 ਦਾ ਬਾਈ ਕਹਿੰਦਾ ਦੇ ਦਾਂਗੇ।
ਮੂਹਰਲੇ ਟਾਇਰ 90 95 ਪੈਸੇ ਪਿਆ, ਮਗਰਲੇ 70 75 ਪੈਸੇ ਆ।
ਹਾਂ ਹਾਂ, ਟਾਇਰਾਂ ਦਾ ਪੂਰਾ ਸੋਹਣਾ ਭਰਾ ਮੇਰੋ, ਟਾਇਰ ਤਾਂ ਮਰਨ ਵਾਲੇ ਨਹੀਂ ਹੈ, ਪੂਰੇ ਘੈਂਟ ਟਾਇਰ।
ਸਾਰਾ ਟਰੈਕਟਰ ਓਰੀਜਨਲ ਪਿਆ ਨਾ।
ਸਾਰਾ ਟਰੈਕਟਰ ਇਹਦੇ ਨਾਲ, ਕਿਤੇ ਟਰੈਕਟਰ ਦੀ ਕਲਮ ਨਹੀਂ ਲੱਗੀ ਬਾਈ ਕਹਿੰਦਾ।
ਹਾਂ,
ਤੇ ਅੱਗੇ ਆ ਗਿਆ 750 ਵਾਲਾ।
50 ਵਾਲਾ। ਇਹ 2015 ਮਾਡਲ ਆ ਗਿਆ।
ਇਹ 2015 ਮਾਡਲ ਆ।
ਰਿਵਰਸ PTO, double distributor.
ਅੱਛਾ ਜੀ।
ਹਰਿਆਣਾ ਨੰਬਰ ਆ, ਲੋਨ ਫਾਈਨੈਂਸ ਟਰੈਕਟਰ ਤੇ ਹੋ ਜੂਗਾ।
ਹਾਂ, ਟਾਇਰ ਟੂਰ ਵੀ ਪੂਰੇ ਸੋਹਣੇ ਪਏ ਆ।
ਹਾਂ, 80 80 ਪੈਸੇ ਟਰੈਕਟਰ ਦੇ ਟਾਇਰ ਪਏ ਨੇ।
ਹਾਂ, ਨਾਨ ਫਾਈਨੈਂਸ ਤੇ ਹੋ ਜੂ ਐ।
ਸਾਰਾ ਟਰੈਕਟਰ ਸੁੱਕਾ ਪਿਆ, ਕਿਸੇ ਪਾਸੋਂ ਲੀਕਿੰਗ ਨਹੀਂ ਹੈਗੀ।
ਜਮਾ ਭੋਰਾ ਵੀ ਲੀਕਿੰਗ ਨਹੀਂ ਯਾਰ। ਤੇ ਇੰਜਨ ਗੇਅਰ ਫੁੱਲ ਗਾਰੰਟੀ ਇਹਦੀ?
ਬਾਹ ਕੇ ਚੈੱਕ ਕਰਕੇ।
ਇਹ ਵੀ ਹਰਿਆਣਾ ਨੰਬਰ ਹੈ?
ਹਾਂ, ਇਹ ਵੀ ਹਰਿਆਣਾ ਨੰਬਰ।
ਇਹ ਵੀ ਹਰਿਆਣਾ ਨੰਬਰ ਹੈ ਭਰਾ ਮੇਰੋ, ਪੂਰਾ ਸੋਹਣਾ ਟਰੈਕਟਰ ਹੈ, ਡੰਡਾ
12, 11 12 ਮਾਡਲ ਦੇ ਰੇਟ 'ਚ ਟਰੈਕਟਰ ਦੇ ਦਾਂਗੇ ਆਪਾਂ ਇਹ।
ਠੀਕ ਹੈ। 15 ਮਾਡਲ ਹੈ ਇਹ, 3 ਲੱਖ ਤੇ 98,000 ਡਿਮਾਂਡ ਆ।
ਇਹ ਦੇ ਦਾਂਗੇ ਆਪਾਂ 3 ਲੱਖ ਤੇ 80,000 ਰੁਪਏ ਦਾ। 4 ਤੋਂ ਉੱਪਰ ਵਿਕਦਾ 15 ਮਾਡਲ।
80,000 ਦਾ ਦੇ ਦਾਂਗੇ ਬਾਈ ਕਹਿੰਦਾ, ਪੂਰਾ ਸੋਹਣਾ ਟਰੈਕਟਰ ਹੈ। ਅੱਗੇ?
ਅੱਗੇ ਆ ਗਿਆ ਹਾਲੈਂਡ 12 ਮਾਡਲ।
ਹਾਲੈਂਡ 12 ਮਾਡਲ ਆਹ।
ਯੂਜੀ ਗੇਅਰ ਦੇ ਵਿੱਚ।
ਆ ਯੂਜੀ ਗੇਅਰ ਚ ਹੈ।
ਹਾਂ, 3 ਸਪੀਡ, ਫੁੱਲ ਟੌਪ ਮਾਨਸਾ, PB 31 Mansa ਦਾ ਨੰਬਰ ਹੈ।
ਪੰਜਾਬ ਨੰਬਰ ਆ।
ਹਾਂ।
ਪੂਰਾ ਸੋਹਣਾ ਟਰੈਕਟਰ ਹੈ ਵੀ ਤੇ ਘੈਂਟ ਗੱਲਬਾਤ ਆ ਯਾਰ।
ਚਾਰੇ ਟਾਇਰ ਨਵੇਂ ਆ।
12 ਮਾਡਲ ਆ, 4 ਲੱਖ ਤੇ 85,000 ਡਿਮਾਂਡ ਹੈ ਜੀ।
ਹਾਂ, 4.5 ਦਾ ਦੇ ਦਾਂਗੇ ਆਪਾਂ ਇਹ।
4.5 ਲੱਖ ਦਾ।
ਹਾਂ।
ਅੱਗੇ?
ਮਿੰਨੀ 60 ਆ ਗਿਆ।
ਮਿੰਨੀ 60, ਇਹਦੇ ਵੀ ਟਾਇਰ ਟੂਰ ਪੂਰੇ ਘੈਂਟ ਆ ਭਰਾ ਮੇਰੋ, ਸੋਹਣਾ ਟਰੈਕਟਰ ਆ ਤੇ
ਡਬਲ ਕਲੱਚ, 6 ਝੀਰੀ, ਡਿਸਕ ਬ੍ਰੇਕਾਂ।
ਅੱਛਾ, ਡਬਲ ਕਲੱਚ, 6 ਝੀਰੀ, ਡਿਸਕ ਬ੍ਰੇਕਾਂ।
ਬਹੁਤ ਤਗੜੇ ਹੁੰਦੇ ਆ ਟਰੈਕਟਰ ਇਹ।
ਪੂਰਾ ਸੋਹਣਾ ਟਰੈਕਟਰ ਹੈ ਵੀ।
ਛੋਟਿਆਂ 'ਚ ਵੀ ਆ ਜਾਂਦਾ ਤੇ ਵੱਡਿਆਂ 'ਚ ਵੀ ਆ ਜਾਂਦਾ ਇਹ।
ਠੀਕ ਆ।
ਉਹ ਖਰਚਾ ਘੱਟ ਆ ਇਹਦਾ, ਕੰਮ ਵੱਡਿਆਂ ਜਿੰਨਾ ਦੇ ਜਾਂਦਾ।
10 ਮਾਡਲ ਆ, 267 ਲਿਖ ਰੱਖਿਆ ਨਾ?
ਹਾਂ।
ਕਿੰਨੇ ਦਾ ਹੈ?
ਇਹ ਦੇ ਦਾਂਗੇ ਆਪਾਂ 40,000 ਰੁਪਏ ਦਾ।
240 ਦਾ।
ਹਾਂ, ਸਾਰਾ ਟਰੈਕਟਰ ਰੀਜਨਲ ਪੈਣਾ।
ਠੀਕ ਹੈ ਜੀ।
ਅੱਗੇ ਆ ਗਿਆ ਹਾਲੈਂਡ 13 ਮਾਡਲ।
3630। ਸੁਪਰ।
ਸੁਪਰ।
ਇਹ ਵੀ ਘੈਂਟ ਟਰੈਕਟਰ ਪੂਰਾ ਭਰਾ ਮੇਰੇ, ਸਾਈਡ ਗੇਅਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ।
2013 ਮਾਡਲ, 3 ਸਪੀਡ, ਘੋੜਾ ਬੰਪਰ।
ਹਾਂ।
ਪੰਜਾਬ ਨੰਬਰ।
ਇੰਜਨ ਗੇਅਰ ਦੀ ਤਾਂ ਪੁੱਛਣ ਦੀ ਲੋੜ ਹੀ ਨਹੀਂ।
ਹਾਂ।
ਹਨਾ, ਇਹ ਹੈਗਾ 455 ਦਾ, 13 ਮਾਡਲ।
ਹਾਂ।
ਕਿੰਨੇ ਦਾ ਛੱਡ ਦਾਂਗੇ?
ਇਹ ਦੇ ਦਾਂਗੇ ਆਪਾਂ 4 ਲੱਖ ਤੇ 15,000 ਰੁਪਏ।
415, ਜਿਹੜਾ ਜਵਾਈ ਪੁੱਛਦੇ ਜੀ। ਅੱਗੇ ਫੇਰ ਆ ਗਿਆ 3630।
55 HP ਜੀ, ਇਹਨਾਂ ਦੀ ਬਹੁਤ ਡਿਮਾਂਡ ਆ।
ਪਲੱਸ।
ਪਲੱਸ ਪਲੱਸ ਭਾਲਦੇ ਫਿਰਦੇ ਆ ਨਾ ਜਿਹੜੇ ਭਰਾ।
ਹਾਂ।
ਆਹ ਖੜਾ ਆਪਣੇ ਕੋਲੇ।
ਆ ਖੜਾ।
Full top model.
Full top model ਆ ਬਾਈ।
95 ਪੈਸੇ ਟਰੈਕਟਰ ਦੇ ਟਾਇਰ ਪਏ ਨੇ ਚਾਰੇ।
ਹਾਂ।
3 ਸਪੀਡ, ਡਬਲ ਡਿਸਟ੍ਰੀਬਿਊਟਰ, ਹਰਿਆਣਾ ਨੰਬਰ ਆ ਬਈ, NOC ਮਿਲ ਜੂਗੀ।
ਹਾਂ।
ਤੇ ਭਰਾ ਨੇ ਲੋਨ ਕਰਾਉਣਾ, ਲੋਨ ਵੀ ਹੋ ਜੂ ਟਰੈਕਟਰ ਤੇ।
ਠੀਕ ਆ ਜੀ। 11 ਮਾਡਲ ਹੈ ਨਾ?
ਹਾਂ।
ਇਹ 455 ਲਿਖਿਆ, ਇਹ ਕਿੰਨਾ?
ਇਹ ਦੇ ਦਾਂਗੇ ਬਾਈ 4 ਲੱਖ ਤੇ 35,000 ਰੁਪਏ ਦਾ।
435 ਦਾ। ਅੱਗੇ?
ਅੱਗੇ ਆਹੀ ਆਪਣੇ ਕੋਲ ਟਰੈਕਟਰ।
ਠੀਕ ਹੈ, ਆਪਣਾ ਨੰਬਰ ਬੋਲ ਦੇ ਫਿਰ।
6283585655।
ਆ ਬਾਈ ਦਾ ਭਰਾ ਮੇਰਾ ਨੰਬਰ ਹੈ ਤੇ ਬਾਈ ਨੂੰ ਕਰ ਲੈ ਫੋਨ, ਕਦੋਂ ਮਰਜ਼ੀ ਆ ਜਾਓ ਤਲਵੰਡੀ ਸਾਬੋ ਤੇ ਟਰੈਕਟਰ ਹੀ ਟਰੈਕਟਰ ਨੇ ਯਾਰ, ਜਿੰਨੇ ਮਰਜ਼ੀ ਲੈ ਜਾਓ। ਓਕੇ ਭਰਾ, ਧੰਨਵਾਦ।
ਠੀਕ ਆ ਬਾਈ।
ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ।